ਵਾਜਬਾ ਸਾਹਿਬ ਵੱਡੇ ਦਿਲ ਨਾਲ راہਲ ਗਾਂਧੀ ਜੀ ਨੇ ਮਾਫੀ ਮੰਗੀ ਜੋ 80 ਦੀਆਂ ਘਟਨਾਵਾਂ ਹੋਈਆਂ ਨੇ ਅੱਜ ਮੈਂ ਤੁਹਾਨੂੰ ਸਾਦਨ 'ਤੇ ਬੇਨਤੀ ਕਰਦਾ ਸਾਰਾ ਦੇਸ਼ ਦੇ ਵਿੱਚ ਪੰਜਾਬੀ ਬੈਠੇ ਵਿਦੇਸ਼ ਦੇ ਵਿੱਚ ਪੰਜਾਬੀ ਬੈਠੇ ਵੇਖ ਰਹੇ ਨੇ ਵੱਡਾ ਦਿਲ ਕਰਕੇ ਮਾਫੀ ਮੰਗੋ ਕਿ ਸਾਡਿਆਂ ਤੋਂ ਗਲਤੀਆਂ ਹੋਈਆਂ ਨੇ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਦੇ ਜਿਹਦੇ ਕਰਕੇ ਅੱਜ ਜਿਹੜੇ ਸਾਨੂੰ ਆਹ ਦਿਨ ਵੇਖਣੇ ਪੈ ਰਹੇ ਨੇ ਇਹਨਾਂ ਨੇ ਰੱਖੀ ਗੱਲ ਏ ਅਸੀਂ ਮੰਨਣ ਨੂੰ ਤਿਆਰ ਹਾਂ ਜੇ ਕੇਜਰੀਵਾਲ ਸਾਹਿਬ ਪਹਿਲੇ ਜਦੋਂ ਮਾਨਸਾ ਬਨਾਲ ਬੈਠੇ ਸੀ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਮੈਂ ਹਰਿਆਣੇ ਨੂੰ ਉਹਦਾ ਹੱਕ ਦਿਵਾ ਕੇ ਰੱਖਾਂਗਾ ਪਾਣੀ ਦਾ ਜੇ ਉਹ ਮੰਗ ਜਾਣ ਤੇ ਮੈਂ ਵੀ ਬਖਿਆਦਾ ਤੌਰ ਇਸ ਨੂੰ ਕਬੂਲ ਕਰ ਕੀ ਇਹ ਗੱਲ ਸੱਚ ਨਹੀਂ ਕਿ ਟੱਕ ਲਾਉਣ ਆਈ ਸੀ ਇੰਦਰਾ ਗਾਂਧੀ ਕੁਪਰੀ ਕੀ ਅਮਰਿੰਦਰ ਸਿੰਘਾਂ ਕਾਗਰਾ ਦਾ ਐਮਪੀ ਹੋ ਕੇ ਨਾਲ ਖੜਾ ਨਹੀਂ ਸੀ ਲਾ ਟੱਕ ਬੀਬੀ ਮੈਂ ਇਤਿਹਾਸਕ ਗੱਲਾਂ ਕਰ ਰਿਹਾ ਅੱਜ ਮਾਫੀ ਮੰਗੋ ਕੀ ਮੇਰੀ ਗੱਲ ਸੁਨ ਜੈਪੁਰ ਮੈਂ ਪੁੱਛਣਾ ਚਾਹਣਾ ਤੁਸੀਂ ਦੱਸੋ ਉਹ ਕਾਲਿੰਗ ਦੀ ਗੱਲ ਉਹਨਾਂ ਨੂੰ ਸ਼ਾਇਦ ਮੰਗ ਲੈਣ। ਸਪੀਕਰ ਸਾਹਿਬ 31 12 83 ਨੂੰ ਰੁਕੋ ਬਣਾ ਬਾਈ ਸਾਹਜੀ। ਵੇਖੋ ਚੀਵਨ ਸਾਹਿਬ ਬਹੁਤ ਚੰਗੇ ਮਾਹੌਲ ਦੇ ਵਿੱਚ ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਸਾਰੇ ਇਕੱਠੇ ਆ। ਆ ਸਾਰੀਆਂ ਗੱਲਾਂ ਜਿਹੜੀਆਂ ਨੇ ਇਹਦਾ ਕੋਈ ਲਾਭ ਹੈ। ਜਦੋਂ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ। ਚਲੋ ਜੀ ਨੀਰਾ ਨੀਰਾ ਪ੍ਰਚਾਰ ਤੇ ਭੰਡੀ ਪ੍ਰਚਾਰ ਕਰਨ ਵਾਸਤੇ ਸੈਸ਼ਨ ਸੱਦਿਆ ਤਾਂ ਫਿਰ ਲੋਕਾਂ ਨੂੰ ਕਹਿ ਦੋ ਕਿ ਇਹਦਾ ਪਰਪਸ ਕੁਝ ਨਹੀਂ ਇਹਦਾ ਪਰਪਸ ਨੇੜਾ ਭੰਡੀ ਪ੍ਰਚਾਰ ਜੀ ਬਣਾਵਾਲੀ ਸਾਹਿਬ ਉਹ ਤਾਂ ਤੁਸੀਂ ਆਪਣੇ ਮੀਮੋ ਪਾਈ ਫਿਰਦੇ ਹੋ ਪਾਣੀ ਬੰਦ ਕਰਕੇ ਪਾਣੀ ਪੂਰਾ ਮਾਰ ਜਾਓ ਬਹੁਤ-ਬਹੁਤ ਧੰਨਵਾਦ ਸਪੀਕਰ ਸਾਹਿਬ ਤੁਸੀਂ ਇਸ ਮੱਤੇ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਮੇਰੇ ਤੋਂ ਪਹਿਲਾਂ ਜੋ ਪੰਜਾਬ ਨਾਲ ਧੱਕਾ ਹੋਇਆ ਸਾਰੀ ਹਿਸਟਰੀ ਬੜੇ ਵਿਸਤਾਰ ਨਾਲ ਦੱਸੀ ਰੌਲਾ ਇੱਥੇ ਏ ਨਹੀਂ ਕਿ ਹਿੱਸੇਦਾਰੀ ਦਾ ਰੌਲਾ ਤਾਂ ਮਾਲਕੀ ਦਾ ਨਾਰਾ ਤਾਂ ਲੱਗਦਾ ਰਿਹਾ ਪੰਜਾਬ ਪੰਜਾਬੀਆਂ ਦਾ ਪਾਣੀ ਗਵੰਡੀਆਂ ਦਾ ਜਿੱਡੀ ਲੁੱਟ ਸਾਡੇ ਪੰਜਾਬ ਦੇ ਪਾਣੀਆਂ ਦੀ ਹੋਈ ਹੈ ਜੋ ਕੁਦਰਤੀ ਸਰੋਤ ਸੀ ਸਾਡੇ ਜਿਹਦੇ ਨਾਂ ਤੇ ਪੰਜਾਬ ਦਾ ਨਾਂ ਵੀ ਰੱਖਿਆ ਗਿਆ ਤੇ ਪੰਜਾਬ ਵਸਦਾ ਪਹਿਲੇ ਦਿਨ ਉਹਦੇ ਤੇ ਅੱਖ ਰੱਖ ਲਈ ਕਿ ਪੰਜਾਬ ਨੂੰ ਜੇ ਉਜਾੜਨਾ ਤਾਂ ਪੰਜਾਬ ਦਾ ਪਾਣੀ ਖੋਲੋ ਮੈਂ ਅੱਜ ਇੱਕ ਸਲਾਗਾ ਵੀ ਕਰਦਾ ਆਪਾਂ ਸਾਰੇ ਇਕੱਠੇ ਬੈਠੇ ਆਂ ਆਪਾਂ ਇਤਿਹਾਸ ਵੀ ਫਰੋ ਰਹੇ ਆਂ ਕਿਵੇਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਬਤੇਜ ਦੇ ਵਿੱਚ ਪੰਜਾਬੀ ਬੈਠੇ ਵੇਖ ਰਹੇ ਨੇ ਵੱਡਾ ਦਿਲ ਕਰਕੇ ਮਾਫੀ ਮੰਗੋ ਕਿ ਸਾਡਿਆਂ ਤੋਂ ਗਲਤੀਆਂ ਹੋਈਆਂ ਨੇ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਦੇ ਜਿਹਦੇ ਕਰਕੇ ਅੱਜ ਜਿਹੜੇ ਸਾਨੂੰ ਆਹ ਦਿਨ ਵੇਖਣੇ ਪੈ ਰਹੇ ਨੇ ਸੋ ਇਹ ਮੈਂ ਮਾਫੀ ਕਹਿਣਾ ਕਿ ਤੁਹਾਨੂੰ ਵੀ ਜਿਵੇਂ ਅੱਜ ਪਿਛਲਿਆਂ ਨੂੰ ਯਾਦ ਕਰਕੇ ਲਾਣਤਾ ਪਾਈਆਂ ਜਾ ਰਹੀਆਂ ਤੇ ਤੁਹਾਨੂੰ ਸ਼ਾਬਾਸ਼ੇ ਦਿੱਤੀ ਜਾਊਗੀ ਕਿ ਤੁਸੀਂ ਪਿਛਲੀ ਜਿਹੜੀਆਂ ਗਲਤੀਆਂ ਹੋਈਆਂ ਤੁਹਾਡੀਆਂ ਸਰਕਾਰਾਂ ਵੇਲੇ ਵੱਡੇ ਦਿਲ ਨਾਲ ਅੱਜ ਮਾਫੀ ਮੰਗ ਲਓ ਤਾਂ ਕਿ ਸਾਰੇ ਪੰਜਾਬੀ ਤੁਹਾਨੂੰ ਸ਼ਾਬਾਸ਼ ਦੇਣਗੇ ਜੀ ਬਾਈਬਾ ਸਾਹਿਬ ਜੀ ਮਾਈਕ ਔਨ ਕਰਿਓ ਸੋ ਇੱਕ ਮਿੰਟ ਇੱਕ ਮਿੰਟ ਹਰ ਜਿਹੜੀ ਇਹਨਾਂ ਨੇ ਰੱਖੀ ਗੱਲ ਏ ਅਸੀਂ ਮੰਨਣ ਨੂੰ ਤਿਆਰ ਹਾਂ ਜੇ ਕੇਜਰੀਵਾਲ ਸਾਹਿਬ ਪਹਿਲੇ ਜਦੋਂ ਮਾਨ ਸਾਹਿਬ ਨਾਲ ਬੈਠੇ ਸੀ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਮੈਂ ਹਰਿਆਣੇ ਨੂੰ ਉਹਦਾ ਹੱਕ ਦਿਵਾ ਕੇ ਰੱਖਾਂਗਾ ਪਾਣੀ ਦਾ ਜੇ ਉਹ ਮੰਗ ਜਾ ਤਾਂ ਮੈਂ ਵੀ ਬਕਾਇਦਾ ਤੌਰੇ 'ਇਸ ਨੂੰ ਕਬੂਲਤਾ। ਹਾਂਜੀ। ਕੀ ਕਹਿ ਰਹੇ ਬਣਾਵਾਲੀ ਸਾਹਿਬ ਕੀ ਕਹਿ ਰਹੇ ਤੁਸੀਂ? ਮੈਂ ਸਪੀਕਰ ਸਾਹਿਬ ਇੱਕ ਗੱਲ ਇਤਿਹਾਸਕ ਕਹਿਣੀ ਚਾਹਣਾ। ਕੀ ਇਹ ਗੱਲ ਸੱਚ ਨਹੀਂ ਕਿ ਟੱਕ ਲਾਉਣ ਆਈ ਸੀ ਇੰਦਰਾ ਗਾਂਧੀ ਕੋ ਪੂਰੀ? ਕੀ ਅਮਰਿੰਦਰ ਸਿੰਘਾਂ ਕਾਗਰਾ ਦਾ ਐਮਪੀਓ ਕੇ ਨਾਲ ਖੜਾ ਨਹੀਂ ਸੀ ਲਾ ਟੱਕ ਬੀਬੀ? ਮੈਂ ਇਤਿਹਾਸਕ ਗੱਲਾਂ ਕਰ ਰਿਹਾ ਅੱਜ ਮਾਫੀ ਮੰਗੋ। ਕੀ ਮੇਰੀ ਗੱਲ ਸੁਣ ਜੈਪੁਰ? ਮੈਂ ਪੁੱਛਣਾ ਚਾਹਣਾ ਤੁਸੀਂ ਦੱਸੋ ਇੱਕ ਮਿੰਟ ਉਹ ਗੱਲ ਉਹਨਾਂ ਨੂੰ ਸ਼ਾਇਦ ਮੰਗ ਲੈਣ। ਸਪੀਕਰ ਸਾਹਿਬ 31 88 ਨੂੰ ਰੁਕੋ ਬਣਾ ਬਾਈ ਸਾਹ ਜੀ। ਵੇਖੋ ਚੇਮਨ ਸਾਹਿਬ ਬਹੁਤ ਚੰਗੇ ਮਾਹੌਲ ਦੇ ਵਿੱਚ ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਸਾਰੇ ਇਕੱਠੇ ਆ। ਆ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਤਾਂ ਕੋਈ ਲਾਭ ਹੈ। ਜਦੋਂ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ। ਚਲੋ ਜੀ ਮੇਰਾ ਨੇਰਾ ਨੇਰਾ ਪ੍ਰਚਾਰ ਤੇ ਭੱਡੀ ਪ੍ਰਚਾਰ ਕਰਨ ਵਾਸਤੇ ਸੈਸ਼ਨ ਸੱਦਿਆ ਤੇ ਫਿਰ ਲੋਕਾਂ ਨੂੰ ਕਹਿ ਦੋ ਇਹਦਾ ਪਰਪਸ ਕੁਝ ਨਹੀਂ ਇਹਦਾ ਪਰਪਸ ਮੇਰਾ ਭੱਡੀ ਪ੍ਰਚਾਰ ਜੀ ਬਣਾਵਾਲੀ ਸਾਹਿਬ ਉਹ ਤਾਂ ਤੁਸੀਂ ਆਪਣੇ ਮੀਮੋ ਪਾਈ ਫਿਰਦੇ ਹੋ ਪਾਣੀ ਬੰਦ ਕਰਦੇ ਹੋ ਪਾਣੀ ਪੂਰਾ ਮਾਰ ਦਿਓ ਸਪੀਕਰ ਸਾਹਿਬ ਬਣਾਵਾਲੀ ਸਾਹਿਬ ਜਿਦਾਂ ਡਾਕਟਰ ਸਾਹਿਬ ਕੋਲੇ ਜਾਂਦੇ ਆ ਪਹਿਲਾਂ ਬਿਮਾਰੀ ਪੁੱਛਦਾ ਕਿਵੇਂ ਸ਼ੁਰੂ ਹੋਈ ਸੀ ਤੇਰੀ ਹਿਸਟਰੀ ਕਿਵੇਂ ਸੀਗੀ ਤਾਂ ਹਿਸਟਰੀ ਤੇ ਦਾ ਮਾਫੀ ਮੰਗ ਅੱਜ ਜੇ ਉਹ ਗਲਤੀਆਂ ਨਾ ਕੀਤੀਆਂ ਹੁੰਦੀਆਂ ਅੱਜ ਪੰਜਾਬ ਨੂੰ ਆ ਦਿਨ ਨਹੀਂ ਵੇਖਣੇ ਪੈਂਦੇ ਸੀਗੇ ਇਸ ਕਰਕੇ ਕਹਿਣਾ ਕੇ 31 12 81 ਨੂੰ ਜੋ ਸਮਝੌਤਾ ਹੋਇਆ ਬਲਾਕੇ ਦਰਬਾਰਾ ਸਿੰਘ ਦੀ ਧੌਣ ਤੇ ਗੋਟਾ ਰੱਖ ਕੇ ਦਸਤਕਤ ਕਰਾਇਆ ਗਿਆ ਜੈਪੁਰ ਸਦਕੇ ਉਦੋਂ ਪੰਜਾਬ ਦੀ ਸਾਰਾ ਘੁੱਟਤੀ ਸੀਗੀ ਇਸ ਤੋਂ ਇਲਾਵਾ ਦੂਜੀ ਗੱਲ ਮੈਂ ਹੋਰ ਕਹਿਣੀ ਚਾਹਣਾ ਮੈਂ ਹੋਰ ਗੱਲ ਕਹਿਣੀ ਚਾਹਣਾ ਬਾਜਵਾ ਸਾਹਿਬ ਸੁਣ ਲਿਓ ਮਗਰ ਤੁਹਾਡੇ ਬੁਲਾੜਿਆਂ ਨੇ ਬੋਲਣਾ ਜਵਾਬ ਦੇ ਦਿਓ ਮੈਂ ਇੱਕ ਗੱਲ ਸਪੀਕਰ ਸਾਹਿਬ ਹੋਰ ਕਹਿਣੀ ਚਾਹਣਾ ਮੇਰੀ ਗੱਲ ਸੁਣ ਲੈ ਜਵਾਬ ਦੇ ਦਿਓ ਬਾਜਵਾ ਸਾਹਿਬ ਮਗਰ ਜਵਾਬ ਦੇ ਦਿਓ ਤੁਹਾਡੇ ਕੋਲ ਤਾਂ ਸਪੀਕਰ ਸਾਹਿਬ ਆਦਰਾ ਕਰਨ ਦੂਜੀ ਮੈਂ ਗੱਲ ਨਹੀਂ ਚਾਹਣਾਗਾ ਕੀ ਇਹ ਕੀ ਇਹ ਸੱਚ ਨਹੀਂ ਤੁਹਾਡੀ ਗੱਲ ਆ ਗਈ ਭਾਈ ਸਾਹਿਬ ਪਾਜੀ ਸਪੀਕਰ ਸਾਹਿਬ ਕੀ ਇਹ ਸੱਚ ਨਹੀਂਗਾ ਅੱਜ ਇਹ ਗੱਲਾਂ ਕਰਦੇ ਨੇਗੇ ਕਿ ਸਪੀਕਰ ਸਾਹਿਬ ਸਪੀਕਰ ਸਾਹਿਬ ਉਹਨਾਂ ਨੂੰ ਗੱਲ ਨੂੰ ਪੱਕਾ ਕੰਟੀਨਿਊ ਕਰੀਏ ਸਪੀਕਰ ਸਾਹਿਬ ਮਗਰ ਜਵਾਬ ਦੇ ਦੇਣ ਬੈਠੇ ਨੇ ਇਹਨਾਂ ਦਾ ਟਾਈਮ ਪਿਆਗਾ ਉਹਦਾ ਜਵਾਬ ਦੇ ਦੇਣਾ ਸ਼ਾਂਤੀ ਦੇ ਨਾਲ ਸੁਣ ਲੈਣ ਸੱਚ ਸੁਣਨਾ ਥੋੜਾ ਜਿਹਾ ਕੌੜਾ ਹੁੰਦਾ ਜੀ ਸੱਚ ਕੌੜਾ ਹੁੰਦਾ ਤਾਂ ਮਗਰ ਜਵਾਬ ਦੇ ਦੇਣ ਦੂਜੀ ਵਾਰ ਬੇਨਤੀ ਕਰਦਾਗਾ ਤੁਹਾਨੂੰ ਮੈਂ ਜਿਹੜੀਆਂ ਗੱਲਾਂ ਕਹੀਆਂ ਨੇ ਚਾਹੇ ਟੱਕ ਲਾਉਣ ਵਾਲੀ ਕਹੀ 8 ਅਪ੍ਰੈਲ 1982 ਨੂੰ ਚਾਹੇ ਮੈਂ ਜਿਹੜੀ ਗੱਲ ਕਹੀ ਆ ਕਿ ਕੀ ਇਹ ਸੱਚ ਨਹੀਂ ਕਿ 24 ਤੈਨ 1979 ਨੂੰ ਜੋ ਵਾਰਸ ਨਾਇਆ ਗਿਆ ਉਹਦੇ ਨਾਲ ਪੰਜਾਬ ਦੇ ਪਾਣੀ ਲੁੱਟੇ ਗਏ ਨੇ ਦੂਜੀ ਮੈਂ ਬੇਨਤੀ ਇੱਕ ਇਥੇ ਕਰਦਾਗਾ ਕਿ ਜਿਹੜੀ ਅੱਜ ਸਾਡਾ ਸਾਥ ਦੇ ਰਹੇ ਨੇ ਇਹਨਾਂ ਦਾ ਮੈਂ ਨਾਲ ਧੰਨਵਾਦ ਵੀ ਕਰੀ ਜਾਂਦਾ ਪਰ ਪਿਛਲੀ ਇਸ਼ਟੀ ਤੋਂ ਮਾਫੀ ਦੀ ਗੱਲ ਕਰਦਾਗਾ ਜੋ ਬਣਨੀ ਚਾਹੀਦੀ ਇਤਿਹਾਸ ਬਣ ਜਾਊਗਾ ਲੋਕ ਯਾਦ ਕਰਨਗੇ ਕਿ ਸਾਡੇ ਪੁਰਖਿਆਂ ਤੋਂ ਗਲਤੀਆਂ ਹੋਈਆਂ ਤੇ ਅਸੀਂ ਚੁੱਪ ਰਹੇ ਜਿਹੜਾ ਨਤੀਜਾ ਅੱਜ ਪੰਜਾਬ ਭੁਗਤ ਰਿਹਾ ਸੋ ਮੈਂ ਬੇਨਤੀ ਕਰਦਾ ਕਿ ਜਿਹੜੀ ਹੋਰ ਆ ਗਈ ਤੁਹਾਨੂੰ ਦੇਖਿਆ ਹੋਣਾਗਾ ਕਿ ਜਿਹੜੇ ਸਮਝੌਤੇ ਹੋਏ ਨੇ ਸਪੀਕਰ ਸਾਹਿਬ ਚਾਹੇ ਕਿ 81 ਦਾ ਸਮਝੌਤਾ ਹੋਇਆ ਚਾਹੇ ਰਜੀਵ ਲੋਂਗੋਆਰ ਸਮਝੌਤਾ ਹੋਇਆ ਕਿਸੇ ਵੀ ਸਮਝੌਤੇ ਨੂੰ ਪੰਜਾਬ ਦੀ ਵਿਧਾਨ ਸਭਾ ਨੇ ਪਾਸ ਨਹੀਂ ਕੀਤਾ ਸਾਰੇ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਕ ਸਮਝੌਤੇ ਨੇ ਜੇ ਆਪਾਂ ਗੱਲ ਕਰੀਏ ਸੰਤ ਹਰਚੰਦ ਸਿੰਘ ਲੋਂਗੋ ਵਾਲੇ ਦੇ ਸਮਝੌਤੇ ਦੀ ਸੰਤ ਹਰਚੰਦ ਸਿੰਘ ਲੋਂਗੋ ਵਾਲਾ ਕੌਣ ਸਨ ਨਾ ਤਾਂ ਉਸ ਵੇਲੇ ਤੇ ਕੋਈ ਮੁੱਖ ਮੰਤਰੀ ਸੀ ਤੇ ਦੂਜੀ ਗੱਲ ਉਹਦੀ ਇੱਕ ਧਾਰਾ 9.1 ਤੇ 9.2 ਚੱਕ ਲੈਂਦੇ ਨੇ ਕਿ ਜਿਹੜਾ ਪੰਜਾਬ ਦਾ ਪਾਣੀ ਆ ਟ੍ਰਿਬਿਊਨਲ ਦੇ ਨਾਲ ਹੀ ਮੰਨ ਲਿਆ ਸੀਗਾ 9.1 9.2 ਤੇ ਜਿਹੜਾ ਸਮਝੌਤਾ ਸੀ ਉਹ ਜਿਹੜਾ ਚੰਡੀਗੜ੍ਹ ਵੀ ਪੰਜਾਬ ਨੂੰ ਦੇਣਾ ਸੀ ਫਿਰ ਸਾਰਾ ਸਮਝੌਤਾ ਆਪਾਂ ਲਾਗੂ ਕਰ ਲੈਂਦੇ ਕਾਰਨ ਇਹ ਕਿ ਜਿੱਥੇ ਜਿੱਥੇ ਪੰਜਾਬ ਦਾ ਦਬਦਾਂ ਉਹ ਮਦਾਂ ਚੱਕ ਲੋ ਅੱਜ ਜਿਹੜਾ ਇਹ ਸਟੇਟ ਸਬਜੈਕਟ ਸੀਗਾ ਆਰਟੀਕਲ 246 ਦੇ ਮੁਤਾਬਕ ਸ਼ੈਡਿਊਲ 7 ਦੇ ਵਿੱਚ ਜਿਹੜੀ ਸੂਚੀ 2 ਦੇ 17 ਨੰਬਰ ਦੇ ਵਿੱਚ ਮੇਰੀ ਕੰਨਣ ਦੀ ਗੱਲ 17 ਦੇ ਵਿੱਚ ਇਹਦਾ ਕੀ ਸੀਗਾ ਕਿ ਸਟੇਟ ਸਬਜੈਕਟ ਆ ਬਣਾਵਾਈ ਸਾਹਿਬ 1 ਮਿੰਟ ਜੀ ਜੀ ਲੜੀ ਜੀ ਸਾਹਿਬ ਅੱਜ ਬੜਾ ਗੰਭੀਰ ਇਸ਼ੂ ਆ ਪੰਜਾਬ ਲਈ ਅੱਜ ਪੰਜਾਬ ਦੀ ਹੋਂਦ ਦੀ ਲੜਾਈ ਆ ਹੂੰ ਅੱਜ ਪੰਜਾਬੀਅਤ ਦੀ ਲੜਾਈ ਆ ਪੰਜਾਬ ਦੇ ਪਾਣੀਆਂ ਦੀ ਗੱਲ ਆ ਠੀਕ ਆ ਪਿਛਲੇ ਸਮੇਂ ਜੋ ਜੋ ਹੋਇਆ ਉਹ ਸਾਰਾ ਰਿਕਾਰਡ ਦੇ ਵਿੱਚ ਆ ਔਰ ਬਾਨਾਵਾਲੀ ਸਾਹਿਬ ਬਾਨਾਵਾਲੀ ਸਾਹਿਬ ਜਿਹੜੀ ਗੱਲ ਕਰ ਰਹੇ ਛੱਤੀਗੜ੍ਹ ਦੀ ਲੌਂਗਵਾਲ ਸਮਝੌਤੇ ਦੀ ਤਾਂ ਮੁੱਖ ਮੰਤਰੀ ਸਾਹਿਬ ਨੇ ਕਿਉਂ ਮੰਗ ਕੀਤੀ ਵੀ ਸਾਨੂੰ ਵਿਧਾਨ ਸਭਾ ਅੱਡ ਬਣਾਉਣ ਦੀ ਜਗ੍ਹਾ ਦਿੱਤੀ ਜਾਵੇ ਕੀ ਅਸੀਂ ਚੰਡੀਗੜ੍ਹ ਸਮਝੌਤਾ ਤਾਂ ਫਿਰ ਚੰਡੀਗੜ੍ਹ ਸਾਡਾ ਉਦਣ ਕਿਉਂ ਨਹੀਂ ਚੰਡੀਗੜ੍ਹ ਦੀ ਹੱਕ ਤੇ ਹੱਕ ਜਿਤਾਇਆ ਗਿਆ ਤੋ ਇਸ ਕਰਕੇ ਤੁਹਾਡੀ ਗੱਲ ਆ ਗਈ ਬਣਾਵਾਲੀ ਸਾਹਿਬ ਰੋਟੀਆਂ ਨਾਲ ਸੇਕੀ ਅੱਜ ਪੰਜਾਬ ਦੀ ਗੱਲ ਕਰੀਏ ਆ ਜੀ ਇਹ ਗੱਲ ਬਾਅਦ ਦੇ ਵਿੱਚ ਰੱਖ ਲੈਣਾ ਜੀ ਬਣਾਵਾਲੀ ਦੂਜੀ ਗੱਲ ਜਿਹੜੀ ਮੈਂ ਹੋਰ ਕਹਿਣੀ ਚਾਹਣਾ ਸਪੀਕਰ ਸਾਹਿਬ ਜਿਸ ਤਰ੍ਹਾਂ ਮੈਂ ਕਿਹਾਗਾ ਕਿ ਜਿਹੜੀ ਇਹ ਸੰਵਿਧਾਨ ਆਰਟੀਕਲ 246 ਦੇ ਮੁਤਾਬਕ ਸ਼ੈਡਿਊਲ 7 ਦੇ ਵਿੱਚ ਸੂਚੀ 2 ਦੇ 17 ਅੰਦਰਾਜ ਚੱਕ ਕੇ ਸਟੇਟ ਸਬਜੈਕਟ ਆ ਸਟੇਟ ਸਬਜੈਕਟ ਦੇ ਉੱਤੇ ਜਿਹੜੀ ਆ ਧਾਰਾ 78 ਆ 79 ਆ 70 80 ਆ ਇਹ ਸੰਵਿਧਾਨ ਦੇ ਮੁਤਾਬਕ ਨਹੀਂ ਅੱਜ ਸਾਡੀ ਸਰਕਾਰ ਬੈਠੀ ਆ ਸਾਨੂੰ ਕਾਨੂੰਨਾਂ ਨਾਲ ਲੜਾਈ ਵੀ ਤੇ ਲੜਨੇ ਆ ਤੇ ਨਾਲ ਹੀ ਦੀ ਨਾਲ ਸਾਰਿਆਂ ਨੂੰ ਰਲ ਕੇ ਪੰਜਾਬ ਨੂੰ ਜੇ ਬਾਸ ਮੂਵਮੈਂਟ ਲੈ ਕੇ ਵੀ ਚੱਲਣਾ ਪਿਆ ਸਾਨੂੰ ਲੜਨੀ ਪੂכה ਕਿ ਸੰਵਿਧਾਨ ਦੇ ਮੁਤਾਬਕ ਨਹੀਂ ਗਈ ਦੂਜੀ ਜਿਹੜੀ ਗੱਲ ਮੈਂ ਹੋਰ ਕਰਦਾਗਾ ਜਿਹੜਾ ਇੱਥੇ ਐਕਟ ਦੀ ਗੱਲ ਹੋਈ ਸੀਗੀ ਮੈਂ ਧੰਨਵਾਦ ਕਰਦਾ ਨਾਲ ਨਾਲ ਮੈਂ ਨਾਲ ਨਾਲ ਤੱਥਾਂ ਦੇ ਧੰਨਵਾਦ ਵੀ ਕਰਦਾ ਜਿਹੜੀਆਂ ਗਲਤੀਆਂ ਉਹ ਵੀ ਦੱਸੀ ਜਾਊਗਾ ਜਿਹੜਾ ਆਪਣਾ ਪੰਜਾਬ ਟਰਮੀਨੇਸ਼ਨ ਆ ਆਫ ਐਗਰੀਮੈਂਟ ਐਕਟ 2004 ਪਾਸ ਹੋਇਆ ਤਨਵਾਰ ਕਰਦੇ ਆ ਪਿਛਲੇ ਸਾਰੇ ਐਕਟ ਲਾਗੂ ਕਰਤੇ ਪਰ ਉਹਦੀ ਧਾਰਾ 5 ਦੇ ਵਿੱਚ ਤਾਂ ਸਾਰਾ ਕੁਝ ਹੀ ਮੰਨ ਲਿਆ ਧਾਰਾ 5 ਦੇ ਵਿੱਚ ਕਹਿੰਦਾ ਜਿੰਨਾ ਪਾਣੀ ਜਾਂਦਾਗਾ ਜਾਂਦਾ ਰਹੂਗਾ ਤੇ ਸੰਵਿਧਾਨ ਦੇ ਮੁਤਾਬਕ ਉਹ ਧਾਰਾ 5 ਆ ਜਿਹੜੀ ਉਸ ਐਗਰੀਮੈਂਟ ਦੀ ਉਹ ਵੀ ਅੱਜ ਸਾਨੂੰ ਵਿਧਾਨ ਸਭਾ ਦੇ ਵਿੱਚ ਰੱਦ ਕਰਨ ਦੀ ਅਸੀਂ ਮੰਗ ਕਰਦੇ ਆ ਉਹ ਪੰਜਾਬ ਦਾ ਗਲਾ ਘੋਟਿਆ ਗਿਆ ਸੀਗਾ ਆਪਦੀ ਜਿਹੜੀ ਕੇਸ ਚੱਲਦੇ ਸੀ ਉਹ ਕਮਜ਼ੋਰ ਹੋਏ ਨੇ ਉਸ ਤੇ ਗੱਲ ਵੀ ਕਰਨੀ ਚਾਹੀਦੀ ਆ ਇਸੇ ਤਰ੍ਹਾਂ ਜਿਹੜਾ ਡੈਂਸ ਸੇਫਟੀ ਐਕਟ ਆਇਆਗਾ ਜਿਹਦੇ ਵਿੱਚ ਸਾਰੇ ਅਧਿਕਾਰ ਫੇਰ ਚੱਕ ਕੇ ਜਿਹੜਾ ਹਨਾ ਕੰਕਰੈਂਟ ਵਿੱਚ ਲਿਸਟ ਦੇ ਵਿੱਚ ਹੈਗਾ ਸਟੇਟ ਦਾ ਸਬਜੈਕਟ ਹੈਗਾ ਸੈਂਟਰੋ ਚ ਕਰ ਨਹੀਂ ਸਕਦਾਗਾ ਉਹ ਜਿਹੜੀ ਆਇਆਗਾ ਡੈਂਸ ਸੇਫਟੀ ਐਕਟ ਉਹਨੂੰ ਵੀ ਮੈਂ ਕਹਿਣਾਗਾ ਕਿ ਅੱਜ ਸਾਡੀ ਪਵਿੱਤਰ ਵਿਧਾਨ ਸਭਾ ਦੇ ਵਿੱਚ ਅਸੀਂ ਇੱਥੇ ਰੱਦ ਕਰਨ ਦੀ ਮੰਗ ਵੀ ਕਰਦੇ ਆ ਤੇ ਉਹ ਦੀ ਵੀ ਕਾਨੂੰਨਾ ਲੜਾਈ ਲੜਨੀ ਚਾਹੀਦੀ ਆ ਉਹ ਵੀ ਸਟੇਟ ਦੇ ਹਿੱਤਾਂ ਦੇ ਉੱਤੇ ਸਾਡੇ ਤੇ ਵੱਡਾ ਡਾਕਾਗਾ ਇਸ ਤੋਂ ਇਲਾਵਾ ਸਪੀਕਰ ਸਾਹਿਬ ਜਿਹੜਾ ਪਿੱਛੇ ਇੱਕ ਹੋਰ ਐਮੈਂਡਮੈਂਟ ਕਰਤੀ ਆਗੀ ਜਿਹੜੀ ਇਹ BBMP ਦੇ 23 ਫਰਵਰੀ ਜਿਹੜੀ ਕੀਤੀ ਆਗੀ 2022 ਦੇ ਵਿੱਚ ਸਾਡੇ ਕੋਲੇ ਜਿਹੜਾ ਪੰਜਾਬ ਦਾ ਮੈਂਬਰ ਆਫ ਪਾਵਰ ਜਿਹੜਾ ਹੁੰਦਾ ਸੀ ਉਹ ਪੰਜਾਬ ਵੱਲੋਂ ਹੁੰਦਾ ਸੀਗਾ ਉਹਦੇ ਵਿੱਚ ਵੀ ਚਾਕੇ ਸਾਰਾ ਸਾਰਾ ਦਾ ਸਾਰਾ ਆਪਦੇ ਹੱਥਾਂ ਦੇ ਵਿੱਚ ਸੈਂਟਰ ਨੇ ਲੈ ਲਿਆ ਉਹ ਵੀ ਸਾਡਾ ਜਿਹੜਾ ਹੈਗਾਗਾ ਸੰਵਿਧਾਨ ਦੇ ਮੁਤਾਬਕ ਨਹੀਂ ਸਾਨੂੰ ਉੱਥੇ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਆ ਹੁਣ ਤੱਕ ਇਹ ਹੁੰਦਾ ਸੀ ਕਿ ਜਿਹੜੇ ਸਟੇਟ ਆ ਜੇ ਹਿਮਾਚਲ ਰਾਜਸਥਾਨ ਆਗਾ ਪੰਜਾਬ ਆ ਇਥੋਂ ਬੀਬੀਐਮਪੀ ਦਾ ਚੇਅਰਮੈਨ ਨਹੀਂ ਲਾਇਆ ਜਾਂਦਾ ਸੀ ਹੁਣ ਤਾਂ ਉਹਨੂੰ ਵੀ ਬਾਇਓਲੇਟ ਕਰਕੇ ਚੇਅਰਮੈਨ ਵੀ ਉਹਨਾਂ ਦਾ ਲਾਉਣ ਲੱਗੇ ਤੇ ਸਾਨੂੰ ਕਿੱਥੋਂ ਹੱਕ ਮਿਲਣਗੇ ਸੋ ਮੈਂ ਬੇਨਤੀ ਇੱਕ ਕਰਦਾਗਾ ਜਿਹੜਾ ਹੁਣ ਨਵਾਂ ਗਰੰਟੀ ਈਸ਼ੂ ਹੈਗਾ ਉਹਦੇ ਵਿੱਚ ਕੀ ਹੋਇਆਗਾ ਕਿ ਜਿਹੜਾ ਐਸ ਇਸ਼ੂ ਦੇ ਵਿੱਚ ਕੀ ਸੀਗਾ ਕਿ ਜਿੰਨਾ ਉਹਨਾਂ ਨੂੰ ਪਾਣੀ ਬਣਦਾ ਸੀਗਾ ਹਰਿਆਣੇ ਦਾ ਜਿੰਨਾ ਪਾਣੀ ਬਣਦਾ ਸੀਗਾ 20 ਮਈ ਤੱਕ ਅਸੀਂ ਕੱਲਾ ਉਸ ਆਲ ਦਿਨ ਆਲੇ ਦਿਨ ਨਹੀਂ ਜਾ ਕੇ ਉਹਦੀ ਵਿਰੋਧਤਾ ਕੀਤੀ ਮੈਂ ਜਿਹੜੀ ਬੇਨਤੀ ਕਰਦਾ ਚਾਹੇ ਚਾਹਣਾਗਾ ਲਗਭਗ ਜਿੱਦ ਦੇ ਦੀ ਸਰਕਾਰ ਆਈ ਆ ਉਦੋਂ ਦਾ ਜਲ ਸਰੋਤ ਡਿਪਾਰਟਮੈਂਟ ਲਗਾਤਾਰ ਚਿੱਠੀਆਂ ਲਿਖ ਰਿਹਾਗਾ ਲਗਾਤਾਰ ਕਿ ਤੁਹਾਡਾ ਜਿਹੜਾ ਪਾਣੀ ਆ ਤੁਸੀਂ ਉਸ ਤੋਂ ਜ਼ਿਆਦਾ ਵਰਤ ਰਹੇ ਹੋ ਆਪ ਦਾ ਸੰਜਮਣਾ ਪਾਣੀ ਵਰਤੋ ਹੁਣ ਵਿੱਚ ਸਵਾਲ ਆਉਂਦਾਗਾ ਕਿ ਪਾਣੀ ਪੰਜਾਬ ਨੇ ਮੈਂ ਤੁਹਾਨੂੰ ਦੱਸਣਾ ਚਾਹਣਾ ਅੰਕੜੇ ਦੱਸਦੇ ਆ ਆ ਟ੍ਰਿਬਿਊਨ ਦੇ ਵਿੱਚ ਸਾਰੀ ਰਿਪੋਰਟ ਲੱਗੀ ਆ ਪੰਜਾਬ ਨੇ ਆਪਦੇ ਹਿੱਸੇ ਦਾ ਪਾਣੀ ਨਹੀਂ ਵਰਤਿਆ ਸੀ ਪਾਣੀ ਵਰਤਿਆ ਕਿਉਂ ਨਹੀਂ ਸੀ ਕਿਉਂਕਿ ਮੂਰੇ ਕਿਸੇ ਨੇ ਸਿਸਟਮ ਵੀ ਨਹੀਂ ਬਣਾਇਆ ਜਿਹੜੇ ਸਾਡੇ ਵਰਗੇ ਟੇਲਾਂ ਤੇ ਪੈਨੇ ਆ ਸੀ ਉਦੋਂ ਬੈਠੇ ਆਗੇ ਸਾਨੂੰ ਹੜ ਤਾਂ ਡੋਬ ਲੈਂਦੇ ਸੀਗੇ ਆ ਕੇ ਠੱਗਰ ਦਾ ਜਦੋਂ ਹੜ ਆਉਂਦਾ ਸੀ ਸਾਡੇ ਪੀਣ ਵਾਲਾ ਪਾਣੀ ਤੇ ਨਹਿਰੀ ਪਾਣੀ ਨਹੀਂ ਪਹੁੰਚਦਾ ਸੀ ਵਤਨਵਾਰ ਕਰਦਾ ਮੁੱਖ ਮੰਤਰੀ ਸਾਹਿਬ ਦਾ ਅੱਜ ਸਾਡੇ ਨਹਿਰੀ ਪਾਣੀ ਪਹੁੰਚਿਆ ਜਿਹਦੀ ਬਦੌਲਤਾਂ ਜਿਹੜੇ 70% ਤੋਂ ਹੁਣ ਅਸੀਂ 90% ਤੱਕ ਉਹ ਪਾਣੀ ਵਰਤਣ ਲੱਗੇ ਜੇ ਸਾਡੇ ਖਾਲ ਬਣੇ ਨੇ ਪਾਈਪ ਲੈਣਾ ਪਈਆਂ ਮੈਨਦਰ ਬਣੇ ਨੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿਆਂਗੇ ਕਿ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕੀ ਰਹੀ ਆ ਜੇ ਉਹਨਾਂ ਨੇ ਉਹ ਪਾਣੀ ਨਹੀਂ ਵਰਤਿਆ ਸੀ ਤੇ ਜਿਵੇਂ ਕਹਿੰਦੇ ਆਗੇ ਉਹਨਾਂ ਨੂੰ ਰਾਹ ਪੈ ਗਿਆ ਵੀ ਪਿਛਲੀ ਵਾਰੀ ਵੀ ਅਸੀਂ ਵਰਤਦੇ ਰਹੇ ਆ ਐਤਕੀ ਵੀ ਵਰਤਾਂਗੇ ਪਰ ਆਸੀ ਉਹਨਾਂ ਨੂੰ ਲਗਾਤਾਰ ਜਿੱਤੇ ਦੀ ਸਰਕਾਰ ਬਣੀਆ ਚਿੱਠੀਆਂ ਲਿਖਦੇ ਰਿਹਾ ਕਿ ਹੁਣ ਸਾਡੇ ਕੋਲੇ ਅੱਗੇ ਨਹਿਰਾਂ ਬਣੀਆਂ ਖਾਲੇ ਬਣ ਗਏ ਹੁਣ ਸਾਡੇ ਕੋਲੇ ਪਾਣੀ ਵਾਧੂ ਨਹੀਂ ਹੋਇਆ ਕਰਨਾ ਤੁਸੀਂ ਆਪ ਦੇ ਤੌਰ ਤੇ ਸੰਜਮਣਾ ਵਰਤੋ ਦੂਜੀ ਮੈਂ ਇੱਕ ਬੇਨਤੀ ਕਰਦਾ ਸੀ ਮਾਨਵੀ ਤੌਰ ਤੇ ਮਨੁੱਖੀ ਤੌਰ ਤੇ 4000 ਕਿਉਂ ਸੁਖ ਦੇ ਰਹੇ ਆ ਸਾਨੂੰ ਇਹ ਤੇ ਵੀ ਕਾਊਂਟਰ ਕਲੇਮ ਕਰਨਾ ਚਾਹੀਦਾ ਕਿ ਅਸੀਂ ਦੇ ਰਹੇ ਆ ਕਿ 4000 ਪਰ ਸਾਡਾ ਜੇ ਉਹ ਅੱਗੇ ਮੰਨਦੇ ਨਹੀਂ ਮਨੁੱਖੀ ਤੇ ਸਾਡੇ 4000 ਦਾ ਵੀ ਅਸੀਂ ਜਿਹੜਾ ਹੈਗਾ ਪਾਪਸ ਸਾਨੂੰ ਧਾਰਾ ਲੈ ਲਓ ਦੇ ਦੋ ਕਿਉਂਕਿ ਉਹਨਾਂ ਦਾ ਜਿੰਨਾ ਬਣਦਾ ਹੱਕ ਸੀ ਅਸੀਂ ਦੇ ਚੁੱਕੇ ਆਂਗੇ ਸੋ ਮੇਰੀਆਂ ਇਹ ਬੇਨਤੀਆਂ ਤਾਂ ਨੇ ਜੇ ਆਪਾਂ ਕਹਿੰਦੇ ਮੈਂ ਬੋਲਦੇ ਵੇਖੇ ਮੁੱਖ ਮੰਤਰੀ ਹਰਿਆਣੇ ਦੇ ਕਹਿੰਦੇ ਪਾਣੀ ਤਾਂ ਸਾਰਿਆਂ ਦਾ ਸਾਂਝਾ ਹੁੰਦਾ ਤੇ ਫਿਰ ਜਿਹੜਾ ਪੱਥਰ ਨਿਕਲੀ ਜਾਂਦਾ ਰਾਤਾਂ ਨੂੰ ਤੋਂ ਰਾਤਾਂ ਦਾ ਇਕੱਲਾ ਕਿਵੇਂ ਹੋ ਗਿਆ ਕੋਲਾ ਨਿਕਲੀ ਜਾਂਦਾ ਉਹ ਇਕੱਲਾ ਕਿਵੇਂ ਹੋ ਗਿਆ ਜਿੱਥੋਂ ਜਿੱਥੋਂ ਜਿਹੜੇ ਜਿਹੜੇ ਕੁਦਰਤੀ ਸਰੋਤ ਜਿਹੜੇ ਸਟੇਟ ਕੋਲੇ ਆ ਉਹਨਾਂ ਦੇ ਸਾਂਝੇ ਕਿਵੇਂ ਉਹ ਇਕੱਲਿਆਂ ਦੇ ਹੋ ਗਏ ਸਾਡਾ ਸਾਰਾ ਕੁਝ ਸਾਂਝਾ ਹੋ ਗਿਆ